ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਦੋ ਗੁੱਜਰਾਂ ਨੇ ਹਮਲਾ ਕਰ ਦਿੱਤਾ ਤਾਂ ਉਸ ਵੇਲੇ ਫਿਰ ਕੀ ਹੋਇਆ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਸਾਹਿਬ ਤੋਂ ਨਿਕਲਦੇ ਹਨ, ਰਸਤੇ ਦੇ ਵਿੱਚ ਅੱਗੇ ਇੱਕ ਪਿੰਡ ਆਉਂਦਾ ਹੈ। ਸਵੇਰ ਦਾ ਵੇਲਾ ਹੈ। ਗੁਰੂ ਪਾਤਸ਼ਾਹ ਜੀ ਉਸ ਪਿੰਡ ਦੇ ਬਾਹਰ-ਬਾਹਰ ਹੁੰਦੇ ਹੋਏ ਜਾ ਰਹੇ ਹਨ। ਪੈਰੋਂ ਨੰਗੇ ਹਨ, ਨਾ ਘੋੜਾ ਹੈ, ਨਾ ਸੀਸ ਤੇ ਕਲਗੀ ਹੈ। ਸਭ ਕੁਝ ਪੰਥ ਨੂੰ ਸੌਂਪ ਕੇ ਗੁਰੂ ਪਾਤਸ਼ਾਹ ਜੀ ਅੱਗੇ ਰਸਤੇ ਦੇ ਵਿੱਚ ਤੁਰੇ ਜਾ ਰਹੇ ਹਨ ਅਤੇ ਮਨ ਵਿੱਚ ਸੋਚਦੇ ਹੋਣੇ ਹੈ ਕਿ ਚੌਹਾਂ ਪੁੱਤਰਾਂ ਦੇ ਵਿੱਚੋਂ ਨਾਲ ਇੱਕ ਵੀ ਪੁੱਤਰ ਨਹੀਂ ਹੈ, ਸਾਰਾ ਪਰਿਵਾਰ ਵਿਛੜ ਗਿਆ। ਅਤੇ ਗੁਰੂ ਪਾਤਸ਼ਾਹ ਜੀ ਵੱਡੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਉੱਤੋਂ ਦੀ ਲੰਘਦੇ ਹੋਏ ਚਲੇ ਜਾਂਦੇ ਹਨ। ਜਦ ਮਾਛੀਵਾੜੇ ਦੇ ਜੰਗਲ ਵੱਲ ਜਾ ਰਹੇ ਹਨ ਤਾਂ ਰਸਤੇ ਦੇ ਵਿੱਚ ਇੱਕ ਪਿੰਡ ਆਉਂਦਾ ਹੈ ਅਤੇ ਉਸ ਪਿੰਡ ਦੇ ਦੋ ਗੁੱਜਰ ਮੱਝਾਂ ਗਾਈਆਂ ਚਰਾ ਰਹੇ ਸਨ ਅਤੇ ਉਹਨਾਂ ਗੁੱਜਰਾਂ ਦੇ ਵਿੱਚੋਂ ਇੱਕ ਗੁੱਜਰ ਦੀ ਨਜ਼ਰ ਗੁਰੂ ਪਾਤਸ਼ਾਹ ਜੀ ਤੇ ਪੈ ਜਾਂਦੀ ਹੈ ਅਤੇ ਆਪਣੇ ਨਾਲ ਦੇ ਸਾਥੀ ਨੂੰ ਕਹਿਣ ਲੱਗਾ, ਉਹ ਵੇਖੋ guru gobind singh ji ਜਾ ਰਹੇ ਹਨ। ਤਾਂ ਉਸ ਨੂੰ ਦੂਸਰਾ ਗੁੱਜਰ ਪੁੱਛਦਾ ਹੈ ਕਿ ਤੈਨੂੰ ਕੀ ਪਤਾ ਕਿ ਇਹ guru gobind singh ji ਹਨ? ਤਾਂ ਉਹ ਗੁੱਜਰ ਕਹਿਣ ਲੱਗਾ ਕਿ ਕਾਫੀ ਦਿਨਾਂ ਤੋਂ ਰੌਲਾ ਪੈ ਰਿਹਾ ਹੈ ਕਿ ਇਸ ਇਲਾਕੇ ਦੇ ਵਿੱਚ ਗੁਰੂ ਪਾਤਸ਼ਾਹ ਜੀ ਆਏ ਹੋਏ ਹਨ, ਪਰ ਗੁਰੂ ਸਾਹਿਬ ਜੀ ਚਮ ਚਮਕੌਰ ਦੀ ਗੜ੍ਹੀ ਦੇ ਵਿੱਚ ਘੇਰਾ ਪਿਆ ਹੋਇਆ ਸੀ, ਪਰ ਗੁਰੂ ਸਾਹਿਬ ਜੀ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਘੇਰਾ ਪਾਇਆ ਹੋਇਆ ਸੀ। ਮੈਨੂੰ ਇੱਦਾਂ ਜਾਪਦਾ ਹੈ ਕਿ ਜਿਵੇਂ guru gobind singh ji ਜੰਗ ਤੋਂ ਬਚਦੇ ਹੋਏ ਜਾ ਰਹੇ ਹਨ। ਅਤੇ ਕਹਿਣ ਲੱਗਾ, ਚੱਲ ਆਪਾਂ ਇਸ ਗੁਰੂ ਨੂੰ ਜਾ ਕੇ ਘੇਰ ਲੈਂਦੇ ਹਾਂ ਅਤੇ guru gobind singh ji ਨੂੰ ਸਰਹੰਦ ਲਿਜਾ ਕੇ ਫੜਾ ਦਿੰਦੇ ਹਾਂ ਤੇ ਬਹੁਤ ਵੱਡਾ ਅਤੇ ਬਹੁਤ ਵੱਡਾ ਇਨਾਮ ਪ੍ਰਾਪਤ ਕਰਾਂਗੇ। ਦੋਨੋਂ ਗੁੱਜਰਾਂ ਨੇ ਆਪਸ ਵਿੱਚ ਸਲਾਹ ਕਰਕੇ ਹੱਥ ਵਿੱਚ ਡਾਂਗਾਂ ਲੈ ਕੇ guru gobind singh ji ਨੂੰ ਉੱਚੀ ਉੱਚੀ ਰੌਲਾ ਪਾ ਕੇ ਕਹਿਣ ਲੱਗੇ ਕਿ ਰੁਕ ਜੋ ਗੁਰੂ ਸਾਹਿਬ ਜੀ, ਅਤੇ ਆ ਕੇ ਗੁਰੂ ਸਾਹਿਬ ਜੀ ਨੂੰ ਘੇਰਾ ਪਾ ਲੈਂਦੇ ਹਨ ਅਤੇ ਆ ਕੇ ਪੁੱਛਦੇ ਹਨ ਕਿ ਤੁਸੀਂ ਹੀ guru gobind singh ji ਹੋ? ਤਾਂ ਗੁਰੂ ਪਾਤਸ਼ਾਹ ਜੀ ਨੇ ਅੱਗੋਂ ਜਵਾਬ ਦਿੱਤਾ ਕਿ ਹਾਂ ਭਾਈ, ਮੈਂ ਹੀ ਗੁਰੂ ਗੋਬਿੰਦ ਸਿੰਘ ਹਾਂ। ਅਤੇ ਕਹਿਣ ਲੱਗੇ ਕਿ ਭਾਈ ਤੁਹਾਨੂੰ ਕੀ ਕੰਮ ਹੈ ਮੇਰੇ ਤੋਂ? ਤਾਂ ਇੱਕ ਗੁੱਜਰ ਕਹਿਣ ਲੱਗਾ ਕਿ ਗੁਰੂ ਪਾਤਸ਼ਾਹ ਜੀ, ਤੁਸੀਂ ਸਾਡੇ ਹੱਥੋਂ ਫੜੇ ਗਏ ਹੋ ਅਤੇ ਹੁਣ ਅਸੀਂ ਰੌਲਾ ਪਾਵਾਂਗੇ ਅਤੇ ਤੁਹਾਨੂੰ ਸਰਹੰਦ ਫੜਾ ਕੇ ਅਤੇ ਉਹਨਾਂ ਤੋਂ ਬਹੁਤ ਵੱਡਾ ਇਨਾਮ ਪ੍ਰਾਪਤ ਕਰਾਂਗੇ। ਤਾਂ ਉਹਨਾਂ ਗੁੱਜਰਾਂ ਦੀ ਇਹ ਗੱਲ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਭਾਈ ਗੁੱਜਰੋ, ਤੁਹਾਨੂੰ ਇਨਾਮ ਹੀ ਚਾਹੀਦਾ ਹੈ ਤਾਂ ਮੇਰੇ ਤੋਂ ਲੈ ਲਵੋ, ਜੇ ਇਹ ਇਨਾਮ ਮੈਂ ਦੇ ਦੇਵਾਂ ਤੁਹਾਨੂੰ। ਤਾਂ ਇੰਨੀ ਗੱਲ ਕਹਿ ਕੇ ਗੁਰੂ ਪਾਤਸ਼ਾਹ ਜੀ ਨੇ ਆਪਣੇ ਗੀਝੇ ਵਿੱਚ ਹੱਥ ਪਾਇਆ ਅਤੇ ਆਪਣੀ ਜੇਬ ਦੇ ਖੀਸੇ ਵਿੱਚੋਂ ਇੱਕ ਸੋਨੇ ਦਾ ਮੋਤੀ ਜੜਤ ਸਿਮਰਨਾ ਕੱਢਿਆ ਅਤੇ ਇਹ ਮਾਲਾ ਕੱਢ ਕੇ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਗੁੱਜਰਾਂ ਦੇ ਅੱਗੇ ਕੀਤੀ ਅਤੇ ਕਹਿਣ ਲੱਗੇ ਕਿ ਭਾਈ ਲਓ ਇੰਨਾ ਵੱਡਾ ਇਨਾਮ, ਇੰਨਾ ਵੱਡਾ ਇਨਾਮ ਤਾਂ ਤੁਹਾਨੂੰ ਸਰਹੰਦ ਤੋਂ ਵੀ ਨਹੀਂ ਮਿਲਣਾ ਸੀ। ਤਾਂ ਜਦ ਉਹਨਾਂ ਗੁੱਜਰਾਂ ਨੇ ਸੋਨੇ ਦੀ ਮਾਲਾ ਵੇਖੀ ਤਾਂ ਦੋਨੋਂ ਗੁੱਜਰਾਂ ਦੇ ਮਨ ਵਿੱਚ ਲਾਲਚ ਆ ਗਿਆ ਅਤੇ ਬੜੇ ਹੀ ਪ੍ਰਸੰਨ ਹੁੰਦੇ ਹਨ ਅਤੇ ਉਸ ਮਾਲਾ ਦੇ ਮਣਕੇ ਗਿਣਨ ਲੱਗ ਪੈਂਦੇ ਹਨ ਕਿ ਕਿੰਨੇ ਕਿੰਨੇ ਮਣਕੇ ਸਾਨੂੰ ਦੋਹਾਂ ਨੂੰ ਆਵਣਗੇ। ਤਾਂ ਇੰਨੇ ਨੂੰ ਗੁਰੂ ਪਾਤਸ਼ਾਹ ਜੀ ਅੱਗੇ ਵੱਲ ਚੱਲ ਪੈਂਦੇ ਹਨ ਅਤੇ ਇੱਧਰ ਦੋਨੋਂ ਗੁੱਜਰ ਮਾਲਾ ਦੇ ਮਣਕੇ ਗਿਣ ਕੇ ਫਿਰ ਲਾਲਚ ਵਿੱਚ ਆ ਜਾਂਦੇ ਹਨ ਅਤੇ ਮਨ ਵਿੱਚ ਸੋਚਦੇ ਹਨ ਕਿ ਸ਼ਾਇਦ ਗੁਰੂ ਡਰ ਗਿਆ ਹੈ, ਇਸੇ ਕਰਕੇ ਤਾਂ ਸਾਨੂੰ ਮਾਲਾ ਦੇ ਕੇ ਚਲੇ ਗਏ ਹਨ। ਦੋਨੋਂ ਗੁੱਜਰ ਆਪਸ ਵਿੱਚ ਸਲਾਹ ਮਸ਼ਵਰਾ ਕਰਦੇ ਹਨ ਕਿ ਗੁਰੂ ਸਾਹਿਬ ਜੀ ਨੂੰ ਘੇਰ ਲੈਂਦੇ ਹਾਂ ਅਤੇ ਸਰਹੰਦ ਲਿਜਾ ਕੇ ਫੜਾ ਦਿੰਦੇ ਹਾਂ ਅਤੇ ਨਾਲ ਹੀ ਸਾਨੂੰ ਹਕੂਮਤ ਕੋਲੋਂ ਬਹੁਤ ਵੱਡਾ ਇਨਾਮ ਪ੍ਰਾਪਤ ਹੋਵੇਗਾ। ਇਸ ਦੇ ਨਾਲ ਨਾਲ ਆਪਾਂ ਹਕੂਮਤ ਦੇ ਵਫਾਦਾਰ ਵੀ ਕਹਾਵਾਂਗੇ। ਦੋਨੋਂ ਗੁੱਜਰਾਂ ਨੇ ਸੋਨੇ ਦੀ ਮਾਲਾ ਜੇਬ ਵਿੱਚ ਪਾ ਕੇ ਉੱਥੋਂ ਚੱਲ ਪੈਂਦੇ ਹਨ ਅਤੇ ਦੌੜ ਕੇ ਜਾ ਕੇ guru gobind singh ji ਦੇ ਅੱਗੇ ਖੜ੍ਹੇ ਹੋ ਜਾਂਦੇ ਹਨ ਅਤੇ ਕਹਿਣ ਲੱਗੇ ਕਿ ਤੁਸੀਂ ਰੁਕ ਜਾਓ, ਤੁਹਾਨੂੰ ਅਸੀਂ ਸਰਹੰਦ ਫੜਾ ਕੇ ਅਸੀਂ ਬਹੁਤ ਵੱਡਾ ਇਨਾਮ ਪ੍ਰਾਪਤ ਕਰਨਾ ਹੈ। ਤਾਂ guru gobind singh ji ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ ਗੁੱਜਰੋ, ਤੁਸੀਂ ਹੁਣ ਹਲਕ ਗਏ ਹੋ, ਬਹੁਤ ਸਾਰੇ ਲਾਲਚ ਵਿੱਚ ਆ ਗਏ ਹੋ, ਤੁਹਾਨੂੰ ਹੁਣ ਲੋਭ ਦਾ ਹਲਕ ਪੈ ਗਿਆ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਹੜਾ ਬੰਦਾ ਲਾਲਚ ਵਿੱਚ ਹਲਕ ਜਾਵੇ, ਉਸ ਦਾ ਕਿਸੇ ਨਾਲ ਕੋਈ ਰਿਸ਼ਤਾ ਨਾਤਾ, ਕਿਸੇ ਨਾਲ ਕੋਈ ਮੋਹ ਪਿਆਰ ਨਹੀਂ ਹੁੰਦਾ ਅਤੇ ਲੋਭ ਇੰਨੀ ਭੈੜੀ ਚੀਜ਼ ਹੈ, ਜੇਕਰ ਕਿਸੇ ਵੀ ਮਨੁੱਖ ਦੇ ਦਿਮਾਗ ਵਿੱਚ ਲੋਭ ਦਾ ਹਲਕ ਪੈ ਜਾਵੇ, ਲਾਲਚ ਦਾ ਹਲਕ ਪੈ ਜਾਵੇ, ਸਕੇ ਭਰਾਵਾਂ ਦੇ ਭਰਾ ਵੈਰੀ ਬਣ ਜਾਂਦੇ ਹਨ। ਅਤੇ ਕਹਿਣ ਲੱਗੇ ਕਿ ਓ ਗੁੱਜਰੋ, ਮੈਂ ਤੁਹਾਨੂੰ ਮਾਰਨਾ ਨਹੀਂ ਸੀ ਚਾਹੁੰਦਾ, ਹੁਣ ਤੁਸੀਂ ਮੈਨੂੰ ਮਾਰਨ ਲਈ ਮਜਬੂਰ ਕਰ ਰਹੇ ਹੋ। ਅਤੇ ਕਹਿਣ ਲੱਗੇ ਕਿ ਲਓ ਹੁਣ guru gobind singh ji ਜਾ ਰਿਹਾ ਹੈ, ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਜੇ ਤੁਸੀਂ ਰੋਕ ਸਕਦੇ ਹੋ ਤਾਂ ਰੋਕ ਲਵੋ। ਇੰਨੀ ਗੱਲ ਕਹਿ ਕੇ ਗੁਰੂ ਪਾਤਸ਼ਾਹ ਜੀ ਨੇ ਇੱਕ ਪੈਰ ਅੱਗੇ ਧਰਦੇ ਹਨ ਤਾਂ ਇੰਨੇ ਨੂੰ ਗੁੱਜਰ ਡਾਂਗਾਂ ਲੈ ਕੇ ਗੁਰੂ ਪਾਤਸ਼ਾਹ ਜੀ ਦੇ ਅੱਗੇ ਹੋ ਜਾਂਦੇ ਹਨ ਦੋਨੇ ਗੁੱਜਰ ਜਦ ਗੁਰੂ ਪਾਤਸ਼ਾਹ ਜੀ ਉਤੇ ਡਾਂਗਾਂ ਦੇ ਨਾਲ ਵਾਰ ਕਰਨ ਲੱਗਦੇ ਹਨ ਤਾਂ guru gobind singh ji ਨੇ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਧੂਹ ਲਈ ਅਤੇ ਤਲਵਾਰ ਦੇ ਨਾਲ ਵਾਰ ਰੋਕ ਲੈਂਦੇ ਹਨ ਅਤੇ ਉਸ ਤੋਂ ਬਾਅਦ ਫਿਰ ਗੁਰੂ ਪਾਤਸ਼ਾਹ ਜੀ ਨੇ ਇੱਕੋ ਤਲਵਾਰ ਦੇ ਨਾਲ ਦੋਹਾਂ ਦੇ ਸੀਸ ਝਟਕਾ ਦਿੱਤੇ ਤੇ ਨਾਲ ਹੀ ਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਮੈਨੂੰ ਬੜਾ ਦੁੱਖ ਹੈ, ਮੈਂ ਤੁਹਾਨੂੰ ਮਾਰਨਾ ਨਹੀਂ ਸੀ ਚਾਹੁੰਦਾ, ਪਰ ਤੁਸੀਂ ਮੈਨੂੰ ਮਾਰਨ ਦੇ ਲਈ ਮਜਬੂਰ ਕਰ ਦਿੱਤਾ ਹੈ, ਇਸ ਲਈ ਮੈਨੂੰ ਮਾਰਨਾ ਪਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।